ਸੂਫੀ ਸੰਤਾਂ ਦੀਆਂ ਸ਼ਾਇਰੀਆਂ ਸੁਣਨ ਵਾਸਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ ਸੂਫੀ ਸ਼ਾਇਰੀ। ਤੋਂ ਅੱਜ ਅਸੀਂ ਲੈ ਕੇ ਆਏ ਹਾਂ ਬਾਬਾ ਬੁੱਲ੍ਹੇ ਸ਼ਾਹ ਜੀ ਦੀ ਪੋਇਟਰੀ, ਜਿਸ ਵਿੱਚ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਆਪਣੇ ਮੁਰਸ਼ਿਦ ਦੀ ਯਾਦ ਨੂੰ ਬਿਆਨ ਕੀਤਾ ਹੈ। ਇਸ ਦਾ ਮੇਨ ਟਾਈਟਲ ਹੈ ਦਿਲ ਦੇ ਗੁੰਝਲ ਖੋਲ ਵੇ ਮਾਹੀ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦਿਲ ਦੇ ਗੁੰਝਲ ਖੋਲ ਵੇ ਮਾਹੀ, ਤੂੰ ਵੀ ਤੇ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁਲਦੇ ਪਏ ਆਂ, ਹੁੰਦੇ ਸਾਂ ਅਨਮੋਲ ਵੇ ਮਾਹੀ। ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ। ਸਾਨੂੰ ਤੇ ਹਰ ਵੇਲੇ ਮਿਲਣ ਦੀ ਆਸ ਰਹਿੰਦੀ ਏ ਬੁੱਲ੍ਹਿਆ, ਪਰ ਜੇ ਯਾਰ ਹੀ ਭੁੱਲ ਜਾਣ ਤੇ ਕੀ ਕਰੀਏ। ਦਿਲ ਦਾ ਕੀ ਮੈਂ ਹਾਲ ਸੁਣਾਵਾਂ, ਵਿੱਚ ਹਿਜਰ ਦੇ ਘੁਲਦੀ ਜਾਵਾਂ। ਤੇਰੀ ਯਾਦ 'ਚ ਪਾਗਲ ਹੋ ਕੇ ਬੁੱਲ੍ਹਿਆ, ਮੈਂ ਆਪਣਾ ਆਪ ਵੀ ਭੁੱਲਦੀ ਜਾਵਾਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਕਿੱਥੇ ਭੁੱਲਦੇ ਬੁੱਲ੍ਹਿਆ। ਜਿਨ੍ਹਾਂ ਰੱਬ ਮੰਨਿਆ ਇਸ਼ਕ ਨੂੰ, ਉਹ ਨਹੀਂ ਜਾਂਦਾ ਭੁੱਲਿਆ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਏ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਅਸਾਂ ਲਾਈ ਈਮਾਨ ਦੀ ਬਾਜੀ ਐ, ਸੱਜਣ ਫੇਰ ਵੀ ਨਾ ਹੋਇਆ ਰਾਜੀ ਐ। ਫਤਵੇ ਲਾਏ ਕੁਫਰ ਦੇ ਕਾਜੀ ਐ, ਆਖਣ ਹਕੀਕੀ ਨਹੀਂ ਇਸ਼ਕ ਮਜਾਜੀ ਐ। ਕਿਵੇਂ ਪੈਰੀਂ ਘੁੰਗਰੂ ਬੰਨ੍ਹੀਏ, ਸਾਨੂੰ ਨੱਚਣ ਦਾ ਨਹੀਂ ਚੱਜ। ਸਾਡਾ ਯਾਰ ਬਣਾ ਦੇ ਮੁਰਸ਼ਿਦਾ, ਤੂੰ ਰੱਖੇਂ ਸਾਡੀ ਲੱਜ, ਤੂੰ ਰੱਖੇਂ ਸਾਡੀ ਲੱਜ। ਸੋ ਕਿਸ ਤਰ੍ਹਾਂ ਦੀ ਲੱਗੀ ਆਪ ਸਭ ਨੂੰ ਇਹ ਪੋਇਟਰੀ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਮਿਲਦੇ ਹਾਂ ਆਪ ਸਭ ਨੂੰ ਅਗਲੀ ਪੋਇਟਰੀ ਵਿੱਚ।